ਓਏ ਗੱਲ ਸੁਣੋ ਨਾ, ਮੈਂ ਉਹਨੂੰ ਪੁੱਛਿਆ ਕਿ ਨਹੀਂ ਜਾ ਰਿਹਾ। ਓਏ, ਮੈਂ ਉਹਨੂੰ ਪੁੱਛਿਆ ਕਿ ਨਹੀਂ ਗਿਆ। ਮੈਂ ਉਹਨੂੰ ਪੁੱਛਿਆ ਕਿ ਨਹੀਂ। ਮੈਂ ਉਹਨੂੰ ਪੁੱਛਿਆ, ਮੈਂ ਉਹਨੂੰ ਪੁੱਛਿਆ ਕਿ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੁਲਵਿੰਦਰ ਰਾਠੀ ਤੇ ਆਓ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਨਵੇਂ ਸਾਲ ਦੀ ਪਹਿਲੀ ਵੀਡੀਓ 2024 ਦੀ ਪਸ਼ੂ ਮੰਡੀ ਰਾਮਪੁਰਾ ਤੋਂ। ਤੇ ਆਓ ਫਿਰ ਦੋਸਤੋ, ਜਿਹੜੀਆਂ ਰਾਮਪੁਰਾ ਦੀਆਂ ਕੱਲੀਆਂ ਕੱਲੀਆਂ ਮੱਝਾਂ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਰੇਟਾਂ ਦੀ ਜਾਣਕਾਰੀ ਵੀ ਲੈ ਕੇ ਦੇਵਾਂਗੇ। ਤੇ ਆਜੋ ਫਿਰ ਬਾਹਲਾ ਸਮਾਂ ਨਾ ਲਈਏ ਦੋਸਤੋ, ਮਾਰਦੇ ਹਾਂ ਮੰਡੀ ਵਿੱਚ ਗੇੜਾ ਤੇ ਆਓ ਫਿਰ ਸ਼ੁਰੂਆਤ ਕਰੀਏ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਲੈ ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਨਵੇਂ ਸਾਲ ਦੀ ਪਹਿਲੀ ਵੀਡੀਓ ਆਰੰਭ ਕਰਦੇ 2024 ਦੀ ਪਸ਼ੂ ਮੰਡੀ ਰਾਮਪੁਰਾ ਤੋਂ। ਤੇ ਬਾਈ ਕੋਲੇ ਬਹੁਤ ਚੰਗੀਆਂ ਝੋਟੀਆਂ ਨੇ, ਤੋਰ ਕੇ ਦਿਖਾਉਣਾ, ਤੋਰਦੇ ਨੂੰ ਤੁਸੀਂ ਚੈੱਕ ਕਰ ਲਓ। ਤੇ ਤੋਰ ਦੇ ਬਈ ਇੱਧਰ ਨੂੰ, ਇੱਧਰ ਨੂੰ ਲੈ ਜਾ। ਥਣਾ ਸਪੇਸ ਬਹੁਤ ਸੋਹਣਾ ਤੇ ਪਿੱਠ ਪੁੜੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ ਤੇ ਕਮੀ ਮੈਨੂੰ ਤਾਂ ਨਹੀਂ ਲੱਗਦੀ ਕੋਈ, ਬਾਕੀ ਤੁਸੀਂ ਦੇਖ ਲਓ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ, ਮੋੜ ਲਾ ਬਾਈ, ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਤੇ ਥਣ ਦੀ ਜਿਹੜੀ ਬਣਤਰ ਆ ਬਹੁਤ ਚੰਗੇ ਥਣਾਂ ਦੀ ਹੈ ਨਾ, ਤੇ ਅਡਰ ਵੀ ਬਹੁਤ ਸੋਹਣਾ ਝੋਟੀ ਨੇ ਬਣਾਇਆ। ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਜੇ ਆਪਾਂ ਪਿੱਠ ਪੁੜੇ ਦੀ ਗੱਲ ਕਰੀਏ, ਚੜਾਈ ਵਾਲੀ ਬਹੁਤ ਚੰਗੀ ਝੋਟੀ ਦੁੱਧ ਵਾਲੀ। ਇੱਕ ਬਾਈ ਦੀ ਆ ਵੀ ਦੋ ਝੋਟੀਆਂ ਨੇ, ਇਹ ਵੀ ਤੋਰ ਕੇ ਦਿਖਾ ਦੇ ਦੋਸਤੋ ਤੁਹਾਨੂੰ। ਤੇ ਬਾਕੀ ਫਿਰ ਆਪਾਂ ਬਾਈ ਤੋਂ ਪ੍ਰੋਪਰ ਜਿਹੜੀ ਡਿਟੇਲ ਲੈ ਦਾਂਗੇ। ਇਹਦਾ ਥੋੜਾ ਜਿਹਾ ਸਿੰਗ ਦੀ ਜਿਹੜੀ ਟੋਪੀ ਜ਼ਰੂਰ ਲਈ ਹੋਈ ਹੈ ਝੋਟੀ, ਕੱਦ ਕਾਠ ਕੰਨੀਓ ਤੇ ਚੰਗੀ ਆ ਨਾ। ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਿਹੜੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਬਾਕੀ ਬਾਈ ਨਾਲ ਵੀ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ ਸਾਰੀ ਪ੍ਰੋਪਰ ਲੈਣੇ ਆ। ਤੇ ਇੱਕ ਵਾਰੀ ਨਾ ਜਿਹੜਾ ਸਾਰਾ ਥਣ ਲੇਵਾ ਤੁਸੀਂ ਚੈੱਕ ਕਰ ਲਓ, ਝੋਟੀਆਂ ਦੋਨੇ ਹੀ ਚੰਗੀਆਂ ਨੇ। ਬਾਕੀ ਬਾਈ ਤੋਂ ਪੁੱਛਦੇ ਆ, ਬਾਕੀ ਬਾਈ ਨਾਲ ਕਰਦੇ ਆ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਕੇਵਲ ਸਿੰਘ ਜੀ।
ਕੇਵਲ, ਠੀਕ ਹੈ ਬਾਈ। ਕੇਵਲ, ਪਿੰਡ ਕਿਹੜਾ?
ਆਤਰ ਸਿੰਘ ਵਾਲਾ ਜੀ।
ਆਤਰ ਸਿੰਘ ਵਾਲਾ, ਜ਼ਿਲ੍ਹਾ?
ਬਰਨਾਲਾ।
ਬਰਨਾਲਾ, ਠੀਕ ਆ। ਤੇ ਕੇਵਲ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਤੋਰ ਕੇ, ਕਹਿ ਕਿਦਣਾ ਸੂਈ ਹੋਈ ਆ?
ਇਹਨੂੰ ਹੋ ਗਏ ਜੀ ਅੱਜ 18 ਦਿਨ।
ਠੀਕ ਆ। ਤੇ ਕਿੰਨਵੇਂ ਸੂਏ ਆ ਬਾਈ ਕੇਵਲ?
ਇਹ ਤੀਜੇ।
ਤੀਜੇ ਸੂਏ, ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਹੋਣਗੇ?
18 ਕਿਲੋ ਤਿਆਰ ਹੈ ਜੀ।
18?
ਹਾਂਜੀ।
ਠੀਕ ਆ। ਤੇ ਬਾਈ ਮੰਨ ਲਾ ਕੀ ਰੇਟ ਕਰਤਾ ਕੇਵਲ ਦਾ?
ਇਹਦਾ 1.60 ਹੈ ਜੀ।
1.60, ਦੇਣੀ ਕਿੰਨੇ ਦੀ ਹਾਂ ਨਾ?
1.40 ਦੀ ਹਾਂ ਨਾ ਹੀ ਹੈ ਜੀ।
ਠੀਕ ਆ। ਤੇ ਇੱਕ ਵਾਰੀ ਮੋਬਾਈਲ ਨੰਬਰ ਦੱਸੋ ਬਾਈ।
94643 ਜੀ।
ਠੀਕ ਆ।
43133 ਜੀ।
ਠੀਕ ਆ। ਤੇ ਕੇਵਲ ਬਾਈ, ਜਿਹੜੀ ਦੂਜੇ ਨੰਬਰ ਤੇ ਆ ਆਪਣੀ ਝੋਟੀ ਖੜੀ ਆ, ਇਹ ਸੂਈ ਹੋਈ ਆ?
ਹਾਂਜੀ, ਨਹੀਂ ਇਹ ਲੈਂਦੀ ਹੈ ਜੀ, 15 ਦਿਨਾਂ ਦੀ ਕੱਚੀ ਹੈ।
ਠੀਕ ਆ, 15 ਕੁ ਦਿਨਾਂ ਦੀ ਕੱਚੀ ਆ।
ਹਾਂਜੀ।
ਇੱਕ ਸਿੰਗ ਦੀ ਥੋੜੀ ਟੋਪੀ ਲਈ ਹੋਈ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹਦਾ ਕਿੰਨਾ ਕੁ ਦੁੱਧ ਦੀ ਕਪੈਸਿਟੀ ਹੈ ਜਿਹੜੀ ਮੰਨ ਲਾ ਰਹੂ?
ਇਹਨੇ ਦੁੱਧ ਦੀ ਕੁਆਲਿਟੀ ਦੇਊਗੀ ਜੀ ਇਹ 13-14 ਕਿਲੋ ਦੁੱਧ।
13-14?
ਹਾਂਜੀ।
ਠੀਕ ਆ। ਤੇ ਕੇਵਲ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਰੇਟ ਕਰਨਾ ਜੀ 1.30।
ਇੱਕ ਤੀਹ, ਹਾਂ ਨਾ ਕਿੰਨੇ ਦੇ ਹੋ ਜੂ?
ਹਾਂ ਨਾ ਹੋ ਜੂ ਜੀ 1.25 ਦੀ।
ਠੀਕ ਆ, ਤੇ ਬਾਈ ਕੇਵਲ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਆਦਰ ਸਿੰਘ ਵਾਲਾ ਹਨਾ?
ਹਾਂਜੀ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਤੇ ਦੋਨੇ ਚੰਗੀਆਂ ਬਾਈ ਕੋਲੇ ਝੋਟੀਆਂ ਤੇ ਦੋਨੇ ਟੌਪ ਕੁਆਲਿਟੀ ਦੀਆਂ ਵਧੀਆ ਚੰਗੇ ਦੁੱਧ ਵਾਲੀਆਂ ਨੇ। ਉਹਦੇ ਥੱਲੇ 18 ਕਿਲੋ ਤਿਆਰ ਆ ਤੇ ਇਹ ਹਜੇ 15 ਕੁ ਦਿਨ ਲੈਂਦੀ ਆ। ਬਾਈ ਕਹਿੰਦਾ 13-14 ਕਿਲੋ ਦੁੱਧ ਜਿਹੜਾ ਇਹ ਕੱਢੂਗੀ। ਤੇ ਬਾਈ ਨਾਲ ਕੇਵਲ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਮਿੱਤਰੋ ਨੇ ਇੱਕ ਆਪਾਂ ਗੱਭਣ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਤੁਰਦੀ ਤੁਸੀਂ ਚੈੱਕ ਕਰ ਲਓ, ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਵੀ ਲੈ ਦਾਂਗੇ ਹਨਾ। ਤੇ ਥਣਾਂ ਦੀ ਗੱਲ ਕਰੀਏ, ਥਣ ਨਿਖੜਵੇਂ ਆ ਤੇ ਹਜੇ ਥੋੜਾ ਜਿਹਾ ਟਾਈਮ ਲੈਂਦੀ ਆ। ਤੇ ਬਾਕੀ ਸਾਰੀ ਮੋੜਦਾ ਬਾਈ, ਸਾਰੀ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਹਨਾ। ਤੇ ਝੋਟੀ ਨੇ ਕਹਿੰਦੇ ਚੰਗਾ ਤਿਆਰ ਹੋਣਾ, ਬਣ ਕੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਪ੍ਰੋਪਰ ਮੌਕੇ ਤੇ ਪਤਾ ਲੱਗਣਾ ਹਨਾ। ਜਿਵੇਂ ਟਾਈਟ ਆਰਡਰ ਦੀ ਆ, ਜਿਵੇਂ ਆਪਾਂ ਗੱਲ ਕਰੀਏ ਹਨਾ, ਥੋੜਾ ਲੇਵਾ ਵੀ ਦੇਖਣ ਨੂੰ ਟਾਈਟ ਦਿਸ ਰਿਹਾ। ਤੇ ਬਾਕੀ ਰੇਟ ਰੂਟ ਪੁੱਛਦੇ ਬਾਈ ਤੋਂ। ਤੇ ਥਣਾ ਸਪੇਸ ਬਹੁਤ ਸੋਹਣੀ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਨਾਮ ਬਾਈ ਜਸਨ ਆ ਮੇਰਾ।
ਜਸਨ, ਠੀਕ ਆ। ਤੇ ਜਸਨ ਪਿੰਡ ਕਿਹੜਾ ਬਾਈ?
ਪਿੰਡ ਬਾਈ ਮਹਾਰਾਜ।
ਮਹਾਰਾਜ, ਠੀਕ ਆ, ਰਾਮਪੁਰੇ ਨਾਲ ਹੀ ਹਨਾ?
ਹਾਂ ਹਾਂ ਬਾਈ।
ਠੀਕ ਆ, ਤੇ ਜ਼ਿਲ੍ਹਾ ਬਾਈ ਬਠਿੰਡਾ ਰਹਿੰਦਾ ਹਨਾ?
ਜ਼ਿਲ੍ਹਾ ਬਠਿੰਡਾ।
ਜਸਨ ਨੰਬਰ ਵੀ ਦੱਸ ਦੇ ਬਾਈ।
ਨੰਬਰ ਬਾਈ 75278 70925।
ਠੀਕ ਆ। ਠੀਕ ਆ, ਤੇ ਜਸਨ ਮੰਨ ਲਾ ਕਿੰਨੇ ਕੁ ਦਿਨ ਰਹਿ ਗਏ ਬਾਈ ਸੂਣ ਦੇ?
ਸੂਣ ਦੇ ਬਾਈ 8 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਅੱਜ ਪੂਰੇ ਆ?
8 ਤਰੀਕ ਨੂੰ ਪੂਰੇ।
8 ਤਰੀਕ ਨੂੰ, ਠੀਕ ਆ। ਹਜੇ ਤਾਂ ਹੀ ਉਹ ਮੰਨ ਲਾ ਲੇਵਾ ਘੱਟ ਬਣਾਇਆ ਹਨਾ?
ਹਾਂ, ਇਹ ਕੱਚੀ ਆ।
ਠੀਕ ਆ, ਤੇ ਜਸਨ ਮੰਨ ਲਾ ਕਿੰਨੇ ਸੂਏ ਸੂ ਬਾਈ?
ਇਹ ਬਾਈ ਦੂਜੇ ਸੂਏ ਸੂ ਹੁਣ।
ਦੂਜੇ?
ਹਾਂ।
ਠੀਕ ਆ, ਤੇ ਦੁੱਧ ਬਾਈ ਕਿੰਨਾ ਕੁ ਦੇ ਦੂ?
ਦੁੱਧ ਬਾਈ 12 ਕਿਲੋ ਦਿੱਤਾ ਇਹਨੇ ਪਹਿਲਾਂ ਨੇ।
ਠੀਕ ਆ।
ਕੋਈ
ਤੇ ਮੰਨ ਲਾ ਜਸਨ ਰੇਟ ਕੀ ਕਰਦਾ ਬਾਈ, ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ 140।
140।
ਹਾਂ।
ਆਣਾ ਕਿੰਨੇ ਦਾ ਜੂ ਬਾਈ?
ਹਾਂ ਨਾ ਜਮਾ ਬਾਈ 125 ਦੀ।
ਠੀਕ ਆ, ਲੈ ਵੀ ਮਿੱਤਰੋ ਜਸਨ ਨਾਲ ਸੰਪਰਕ ਕਰ ਲਿਓ, ਝੋਟੀ ਚੰਗੀ ਆ। ਬਾਈ ਕਹਿੰਦਾ ਦੂਜੇ ਸੂਏ 12 ਕਿਲੋ ਤਾਂ ਨਾ?
ਪਹਿਲੇ ਸੂਏ 12, ਦੂਜੇ ਸੂ।
ਪਹਿਲੇ ਸੂਏ। ਹੁਣ ਦੂਜੇ ਸੂਗੀ। ਠੀਕ ਆ, ਤੇ ਬਾਕੀ ਸਾਂਭ ਸੰਭਾਲ ਚੰਗੀ ਆ। ਤੇ ਦੋਸਤੋ 8 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ, ਕਈ ਵਾਰ ਪਸ਼ੂ 5-10 ਦਿਨ ਵੱਧ ਵੀ ਲੈ ਜਾਂਦਾ ਹੁੰਦਾ ਹਨਾ?
ਹਾਂ ਹਾਂ ਬਾਈ।
ਤੇ ਤਾਂ ਕਰਕੇ ਹਜੇ ਕੋਈ ਮੰਨ ਲਓ ਵੀ ਬਾਈ ਤਾਂ ਲੱਗਦੀ ਨਹੀਂ ਹੈਗੀ। ਤੇ ਜਸ ਨਾਲ ਸੰਪਰਕ ਕਰ ਲਿਓ, ਪਿੰਡ ਮਰਾਹਾ, ਜ਼ਿਲ੍ਹਾ ਬਠਿੰਡਾ। ਦੋਸਤੋ ਇੱਕ ਬਾਈ ਕੋਲੇ ਮੀਣੀ ਵੀ ਹੈ ਨਾ, ਨੀਲੀ ਰਾਵੀ ਜਿਵੇਂ ਆਪਾਂ ਕਹਿ ਦਈਏ, ਤੇ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ। ਤੇ ਬਾਕੀ ਇਹਦੀ ਵੀ ਆਪਾਂ ਡਿਟੇਲ ਪ੍ਰੋਪਰ ਲੈ ਕੇ ਦੇਵਾਂਗੇ। ਤੇ ਇਹ ਵੀ ਸ਼ਾਇਦ ਮੈਨੂੰ ਲੱਗਦਾ ਸੂਣ ਵਾਲੀ ਆ ਹਨਾ, ਤੇ ਬਾਈ ਗੱਭਣੀ ਲੈ ਕੇ ਆਇਆ ਸ਼ਾਇਦ ਮੇਰੇ ਹਿਸਾਬ ਨਾਲ। ਤੇ ਬਾਕੀ ਜਿਹੜੇ ਸਿੰਗ ਆ ਦੋਨੇ ਉਹ ਵੀ ਤੁਹਾਨੂੰ ਹਿਲਾ ਕੇ ਦਿਖਾਵਾਂਗੇ। ਤੇ ਜਿਹੜੇ ਭਰਾ ਮੀਣੀਆਂ ਦੇ ਸ਼ੌਕੀਨ ਹੁੰਦੇ ਆ ਨਾ, ਮੀਣੀ ਸ਼ੋਭਾ ਮੰਨੀ ਜਾਂਦੀ ਹੈ ਜਿਵੇਂ ਆਪਾਂ ਗੱਲ ਕਰੀਏ ਨਾ, ਤੇ ਵੀ ਸ਼ੋਭਾ ਮੰਨੀ ਜਾਂਦੀ ਜਾਣੀ ਕਿ ਉਹਨੂੰ ਅਗਲਾ ਫਾਰਮ ਦੇ ਵੀ ਰੱਖਦਾ ਨਾ ਚੰਗੀ ਕਰਕੇ। ਤੇ ਦੋਨੋਂ ਸਿੰਗ ਤੁਹਾਨੂੰ ਹਿਲਾ ਕੇ ਜ਼ਰੂਰ ਦਿਖਾਵਾਂਗੇ। ਤੁਰਦੇ ਤੁਸੀਂ ਚੈੱਕ ਕਰ ਲਓ, ਆਰਡਰ ਦੀ ਸੇਫ ਆ ਜਿਹੜੀ ਵਧੀਆ। ਤੇ ਬਾਕੀ ਤਿਆਰ ਹੋਣਾ ਝੋਟੀ ਨੇ, ਲੈਂਦੀ ਆ ਦਣ। ਤੇ ਬਾਕੀ ਬਾਈ ਨੂੰ ਪੁੱਛਾਂਗੇ। ਬੰਨਦਾ ਬਾਈ, ਆਰਡਰ ਦਾ ਜਿਹੜਾ ਸਾਈਜ਼ ਆ ਬਹੁਤ ਵਧੀਆ ਤਿਆਰ ਕਰਦੀ ਆਉਂਦੀ ਆ।
ਤੇ ਦਿਨਾਂ ਦੀ ਅਜੇ ਕੱਚੀ ਆ। ਤੇ ਉਹ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿੰਨਾ ਕੁ ਦੁੱਧ ਦਿੱਤਾ ਤੇ ਕੀ ਪ੍ਰੋਪਰ ਡਿਟੇਲ ਰਹੀ ਹੈ। ਤੇ ਜਸ਼ਨ ਬਾਈ, ਜਿਹੜੀ ਆਪਾਂ ਮੰਨ ਲਾ ਦਿਖਾਈਏ ਤੋਰ ਕੇ, ਤੇ ਇਹ ਆਪਣਾ ਕਿੰਨੇ ਕੁ ਦਿਨ ਰਹਿੰਦੀ ਆ?
ਹਾਂਜੀ। ਇਹ ਬਾਈ 2-4 ਦਿਨ ਹੀ ਲੈਂਦੀ ਆ।
2-4 ਦਿਨ।
ਹਾਂ।
ਠੀਕ ਆ। ਤੇ ਇਹ ਬਾਈ ਕਿੰਨੇ ਸੂਏ ਸੂ ਜਸ਼ਨ?
ਇਹ ਬਾਈ ਤੀਜੇ ਸੂਏ ਸੂ।
ਤੀਜੇ?
ਹਾਂ।
ਠੀਕ ਆ। ਤੇ ਕਿੰਨਾ ਕੁ ਉਮੀਦ ਲੱਗੀ ਜਸ਼ਨ ਦੁੱਧ ਦੀ ਇਹਦੀ?
ਦੁੱਧ ਬਾਈ ਕੱਢੂ ਇਹ ਵੀ 12-13 ਕਿਲੋ।
12-13 ਦਿਨ।
ਹਾਂ।
ਠੀਕ ਆ। ਸਿੰਗ ਬਾਈ ਦੋਨੇ ਹਲਦੇ ਜਸ਼ਨ?
ਹਾਂ ਬਾਈ, ਦੋਨੇ ਹਲਦੇ ਆ।
ਦੇਖੀ ਮਾੜਾ ਜਿਹਾ ਹਿਲਾ ਕੇ।
ਆਹ ਦੇਖ ਲਓ ਬਾਈ।
ਹਾਂ, ਦੋਨੇ ਹਲਦੇ ਯਾਰ ਹਨਾ।
ਹਲਦੇ ਆ।
ਤੇ ਪਿਓਰ ਮੀਣੀ ਹੈ ਹਨਾ?
ਹਾਂ ਬਾਈ, ਜਮਾ ਪਿਓਰ।
ਤੇ ਕੀ ਰੇਟ ਕਰਦਾ ਜਸ਼ਨ ਇਹਦਾ ਬਾਈ?
ਇਹਦਾ ਬਾਈ 1.30।
ਇੱਕ ਦੀ ਹਾਂ ਨਾ ਕਿੰਨੇ ਦੀ ਹੋ ਜੂ?
ਹਾਂ ਨਾ ਬਾਈ ਜਮਾ 1.20 ਦੀ।
ਠੀਕ ਆ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ ਜਸ਼ਨ।
75278 70925।
ਠੀਕ ਆ। ਲੈ ਵੀ ਮਿੱਤਰੋ, ਜਸ਼ਨ ਨਾਲ ਸੰਪਰਕ ਕਰ ਲਿਓ। ਪਿੰਡ ਆ ਬਾਈ ਦਾ ਮਰਹਾਜ ਤੇ ਜ਼ਿਲ੍ਹਾ ਬਠਿੰਡਾ। ਤੇ ਵਧੀਆ ਝੋਟੀਆਂ ਲੈ ਕੇ ਆਏ ਦੋਨੇ, ਪਰ ਗੱਭਣਾਂ ਨੇ, ਲੈਂਦੀਆਂ ਦਿਨ ਹਜੇ ਇਹ ਵੀ 5-7 ਦਿਨ ਲੈ ਜੂ, ਉਹ ਵੀ 10-12 ਦਿਨ ਲਿਜਾ ਸਕਦੀ ਆ। ਤੇ ਜੱਸ ਨਾਲ ਸੰਪਰਕ ਜ਼ਰੂਰ ਕਰ ਲਿਓ ਦੋਸਤੋ। ਆਜੋ ਫਿਰ ਆਪਾਂ ਮਾਰਦੇ ਮੰਡੀ 'ਚ। ਆ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੀ ਆ ਤੇ ਚੰਗੀ ਬਹੁਤ ਹਨਾ, ਤੇ ਹੈ ਵੀ ਬਰੀਡ ਦੀ। ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਤੇ ਮੈਂ ਤੁਰਦੇ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਅਡਰ ਦੀ ਜਿਹੜੀ ਸ਼ੇਪ ਆ ਬਣਾਉਂਦੀ ਜਾਂਦੀ ਹੈ ਹਨਾ। ਤੇ ਮੋੜ ਲਾ ਬਾਈ, ਮੋੜ ਲਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਪ੍ਰੋਪਰ ਬਾਈ ਨਾਲ ਵੀ ਕਰਾਵਾਂਗੇ। ਤੇ ਇੱਕ ਵਾਰੀ ਤੋਂ ਉੱਥੇ ਲੈ ਚੱਲ ਝੋਟੀ ਨੂੰ, ਤੁਰਦੀ ਦੇਖ ਲਓ, ਥਣ ਯਾਰ ਫਲੀਆਂ ਵਰਗੇ ਨੇ ਤੇ ਪੂਰਾ ਸਪੇਸ ਤੇ। ਤੇ ਬਾਕੀ ਹਨਾ ਬਾਈ ਨਾਲ ਗੱਲਬਾਤ ਕਰਾਉਂਦੇ ਆ। ਤੇ ਜੇ ਆਪਾਂ ਅਡਰ ਦੀ ਗੱਲ ਕਰੀਏ ਤਾਂ ਅਡਰ ਬਹੁਤ ਹੀ ਸੋਹਣਾ ਬਣਾਇਆ ਹੋਇਆ ਹੈਗਾ ਤੇ ਹੈ ਵੀ ਬਰੀਡ ਦੀ ਹਨਾ। ਤੇ ਮੋੜ ਦਾ ਬਾਈ। ਤੇ ਬਾਕੀ
ਚੱਲ ਪਾ ਦੀ ਮੂਰੀ।
ਆਪਾਂ ਸਾਰੀ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਹਾਂ ਨਾ, ਪੁੱਛਦੇ ਹਾਂ ਕੀ ਡਿਟੇਲ ਰਹਿੰਦੀ ਹੈ ਤੇ ਕਿਹੜੀ ਜਗ੍ਹਾ ਤੋਂ ਆਇਆ ਪ੍ਰੋਪਰ। ਲੈ ਬਾਈ ਨੇ ਨਾ ਹੁਣ ਸੁਰਖੀ ਪਾਊਡਰ ਥੋੜਾ ਲਾਤਾ ਤੇ ਹੁਣ ਆਪਾਂ ਜਿਹੜਾ ਤੁਹਾਨੂੰ ਇੱਕ ਵਾਰੀ ਹੋਰ ਦਵਾ ਦੀ ਹਨਾ, ਤੇ ਸੋਹਣੀ ਲੱਗਣ ਲੱਗੀ ਝੋਟੀ। ਬਾਕੀ ਪ੍ਰੋਪਰ ਜਿਹੜੀ ਜਾਣਕਾਰੀ ਬਸ ਉਰੀ ਕਮਾਲਾ ਬਾਈ ਤੋਂ ਲੈ ਕੇ ਦਿੰਦੇ ਹਨਾ, ਬਾਈ ਨਾਲ ਗੱਲਬਾਤ ਕਰਾਉਣਾ ਸਾਰੀ ਤੇ ਕਿਹੜੇ ਸੀਮਨ ਦੀ ਹੈ, ਕੀ ਗੱਲਬਾਤ ਸਾਰੀ ਘਰੂ ਝੋਟੀ ਹੈ ਬਾਕੀ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲ, ਬਾਕੀ ਕਰਦੇ ਹਾਂ ਗੱਲਬਾਤ ਦੋਸਤੋ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਪਹਿਲਾਂ ਤਾਂ ਨਾਮ ਦੱਸਿਓ ਆਪਣਾ।
ਤਰਸੇਮ ਸਿੰਘ ਬਾਗੜੀਆਂ ਜੀ।
ਤਰਸੇਮ ਸਿੰਘ ਬਾਖੜੀ, ਜ਼ਿਲ੍ਹਾ ਜੀ ਮਲੇਰਕੋਟਲਾ।
ਪਿੰਡ ਬਾਗੜੀਆਂ, ਜ਼ਿਲ੍ਹਾ ਮਲੇਰਕੋਟਲਾ।
ਠੀਕ ਆ।
ਹਾਂਜੀ,
ਤੇ ਬਾਈ ਤਰਸੇਮ, ਜਿਹੜੀ ਇਹ ਝੋਟੀ ਹੈ ਕਿੰਨੇ ਸੂਏ ਸੂੰਦੀ ਆ?
ਇਹ ਦੂਜੇ ਸੂਣਾ ਜੀ ਇਹਨੇ।
ਦੂਜੇ। ਠੀਕ ਆ। ਘਰ ਦੀ ਆਪਣੀ?
ਹਾਂਜੀ ਹਾਂਜੀ, ਘਰ ਦੀ ਹੈ।
ਠੀਕ ਆ। ਤੇ ਕਿਹੜੇ ਸੀਮਨ ਦੀ ਆ ਬਾਈ? ਦੇਖਣ ਨੂੰ ਬਰੀਡ ਦੀ ਲੱਗਦੀ।
ਇਹ ਬਲੀ ਸਾਹਨ ਦੀ ਕੱਟੀ ਹੈ ਜੀ, ਬੱਧਨੀ ਕਲਾਂ ਵਾਲੇ ਦੀ।
ਬਲੀ ਬੱਧਨੀ ਕਲਾਂ ਦੀ। ਠੀਕ ਆ।
ਹੁਣ ਇਹਦੇ ਅਨਮੋਲ ਰਤਨ ਦਾ ਟੀਕਾ ਲੱਗਿਆ ਹੋਇਆ ਹਰਿਆਣੇ ਵਾਲੇ ਦਾ ਅੱਗੇ ਵਾਸਤੇ।
ਹਰਿਆਣੇ ਵਾਲੇ ਦਾ। ਠੀਕ, ਬਿਲਕੁਲ ਬਾਈ।
ਇਹਦੀ ਮਦਰ ਦਾ 26 ਕਿਲੋ ਦੁੱਧ ਦਾ ਰਿਕਾਰਡ ਪਿੰਡ ਦੇ ਵਿੱਚ ਡਾਕਟਰ ਦੇ ਉੱਤੇ ਰਿਕਾਰਡ ਹੋਇਆ ਹੋਇਆ।
ਠੀਕ ਆ। ਤੇ
ਗੰਗਾ ਨਗਰ ਤੋਂ ਲਿਆਇਆ ਸੀ ਇਹਦੀ ਮਦਰ ਮੈਂ।
ਠੀਕ ਆ ਬਾਈ।
ਹਾਂਜੀ,
ਤੇ ਮੰਨ ਲਓ ਬਾਈ ਹੁਣ ਕਿੰਨੇ ਕੁ ਦਿਨ ਲੈਂਦੀ ਸੂਣ ਦੇ?
ਹਫ਼ਤਾ ਕੁ ਲੈਂਦੀ ਆ ਜੀ।
ਇੱਕ ਹਫ਼ਤਾ।
ਹਾਂਜੀ,
ਠੀਕ ਆ। ਤੇ ਬਾਈ ਪਹਿਲੇ ਸੂਏ ਕੀ ਦੁੱਧ ਦਾ ਰਿਕਾਰਡ ਸੀਗਾ?
ਪਹਿਲੇ ਸੂਏ 15 ਪਲੱਸ ਰਿਹਾ ਜੀ ਐਤਕੀ।
ਠੀਕ ਆ, 15 ਪਲੱਸ।
ਹਾਂਜੀ, ਹਲਕੀ ਸੀ ਖੀਰੀ ਸੂਈ ਸੀ ਬਲੂਨ।
ਠੀਕ ਆ ਜੀ।
ਹੁਣ ਜੀ ਹੁਣ 20 ਲੀਟਰ ਦੀ ਉਮੀਦ ਹੈ ਸਾਨੂੰ ਪੂਰੀ 20 ਲੀਟਰ ਦੁੱਧ ਦਊਗੀ।
ਉਮੀਦ ਆ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਰੀਡ ਦਾ ਪਸ਼ੂ ਆ ਤੇ ਆਪਾਂ ਨੂੰ ਉਮੀਦ ਵੀ ਜ਼ਰੂਰ ਚਾਹੀਦੀ ਹੈ ਦੋਸਤੋ।
ਹਾਂਜੀ ਹਾਂਜੀ।
ਤੇ ਬਾਈ ਤਰਸੇਮ ਇੱਕ ਵਾਰ ਤਾਂ ਨੰਬਰ ਬੋਲ।
98142 50704।
ਠੀਕ ਆ। ਪਿੰਡ ਆਪਣਾ ਹੈਗਾ?
ਪਿੰਡ ਬਾਗੜੀਆਂ, ਜ਼ਿਲ੍ਹਾ ਮਲੇਰਕੋਟਲਾ।
ਬਾਗੜੀਆਂ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਠੀਕ ਆ। ਤੇ ਤਰਸੇਮ, ਮੰਨ ਲਾ ਬਈ ਜਿਹੜਾ ਪਿਛਲਾ ਬੱਚਾ ਬਾਈ ਕੀ ਸੀਗਾ?
ਇਹਦੀ ਕੱਟੀ ਆ ਜੀ।
ਠੀਕ ਆ। ਤੇ ਇਹਦੀ ਮਾਂ ਆਪਣੇ ਕੋਲੇ ਆ ਕਿ?
ਉਹ 1 ਸਾਲ ਦੀ 12 ਮਹੀਨਿਆਂ ਦੀ ਪੂਰੀ ਹੋ ਗਈ, 2 ਮਹੀਨਿਆਂ ਨੂੰ ਉਹਦੇ ਸੀਮਨ ਲੱਗ ਜਾਣਾ ਜੀ।
ਠੀਕ ਆ।
ਮੇਰੀ ਹਰ ਕੱਟੀ ਦੇ 14 ਤੋਂ 15 ਮਹੀਨਿਆਂ ਦੇ ਵਿੱਚ ਸੀਮਨ ਲੱਗਦਾ ਜੀ। 20 ਕੱਟੀਆਂ ਮੇਰੇ ਕੋਲ ਹੋਰ ਹੈਗੀਆਂ ਨੇ।
ਠੀਕ ਆ ਜੀ। ਬਿਲਕੁਲ
ਇਹਦੀ ਭੈਣ ਵੀ ਹੈ ਮੇਰੇ ਕੋਲ ਵੱਡੀ, ਉਹਨੇ ਤੀਜੇ ਸੂਏ ਸੂਣਾ, ਉਹਦਾ ਪਿਛਲੇ ਦੂਜੇ ਸੂਏ ਦਾ 23 ਕਿਲੋ ਦਾ ਰਿਕਾਰਡ ਹੈ।
ਜੀ। ਜੀ। ਤੇ ਬਰੀਡ ਦੇ ਕੰਮ ਕਰ ਰਿਹਾ ਮੰਨ ਲਾ ਕਹਿਣ ਦਾ ਮਤਲਬ।
ਹਾਂਜੀ, ਬਰੀਡ ਤੇ ਜੀ। ਹਾਂ, ਮੇਰੇ ਕੋਲ ਹੁਣ 20 ਕੱਟੀਆਂ ਨੇ ਜੀ ਬਰੀਡ ਵਾਲੀਆਂ, ਸਾਰੀਆਂ ਕੱਟੀਆਂ ਪਲੀਆਂ ਹੋਈਆਂ, ਗੱਭਣਾਂ ਵੀ ਨੇ।
ਠੀਕ ਆ। ਠੀਕ ਹੈ
ਇੱਕ M29 ਦੀ ਕੱਟੀ ਆ ਮੇਰੀ, ਮਤਲਬ ਇਸ ਕਿਸੇ ਮੰਡੀ ਤੇ ਵੀ ਕੱਟੀ ਨਹੀਂ ਹੋਣੀ ਉਹੋ ਜਿਹੀ ਕੱਟੀ ਆ, ਖੀਰੀ ਕੱਟੀ ਆ, 6 ਮਹੀਨਿਆਂ ਦੀ ਗੱਭਣ ਹੈ ਇਸ ਟਾਈਮ।
ਜੀ। ਜੀ ਜੀ। ਤੇ ਤਰਸੇਮ ਬਾਈ ਹੁਣ ਮੰਨ ਲਾ ਪ੍ਰੋਪਰ ਕਿੰਨੇ ਦਿਨ ਲੈ ਲੂਗੀ ਇਹ?
ਇਹਦਾ ਟਾਈਮ ਤਾਂ ਹਫਤਾ ਰਹਿੰਦਾ ਜੀ, ਬਾਕੀ ਦੇਖੋ ਪਰਮਾਤਮਾ ਦੇ ਕੁਦਰਤ ਦੇ ਹੱਥ।
ਵੱਧ ਘੱਟ ਵੀ ਰਹਿੰਦਾ ਨਾ। ਹਾਂ ਬਿਲਕੁਲ ਬਾਈ ਬਿਲਕੁਲ।
ਹਾਂਜੀ,
ਤੇ ਤਰਸੇਮ ਬਾਈ ਹੁਣ ਅੱਜ ਦੇ ਹਿਸਾਬ ਪ੍ਰੋਪਰ ਮੰਡੀ ਦੇ ਉੱਤੇ ਰੇਟ ਕੀ ਕਰਤਾ ਬਾਈ?
ਅਸੀਂ ਇਹਦਾ 180 ਮੰਗਦੇ ਆ ਜੀ।
180।
ਹਾਂਜੀ,
ਤੇ ਹਾਂ ਨਾ ਬਾਈ ਕਿੰਨੇ ਹੋ ਜੂ ਤਰਸੇਮ?
160 ਦੀ ਦੇ ਦਾਂਗੇ ਜੀ।
160 ਦੀ।
ਹਾਂਜੀ,
ਤੇ ਲੈ ਵੀ ਦੋਸਤੋ, ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਬੱਧਨੀ ਕਲਾਂ ਵਾਲੇ ਕਿਹੜੇ ਦੀ ਸੀਗੀ ਬਾਈ?
ਬੱਧਨੀ ਕਲਾਂ ਵਾਲੇ।
ਬੱਧਨੀ ਕਲਾਂ ਵਾਲੇ।
ਹਾਂਜੀ ਹਾਂਜੀ ਹਾਂਜੀ, ਬਲੀ ਬਲੀ ਝੋਟੇ ਦੀ ਕੱਟੀ ਆ ਜੀ।
ਠੀਕ ਹੈ, ਝੋਟੇ ਬਲੀ ਦੀ।
ਹਾਂ, ਸਾਰਾ ਰਿਕਾਰਡ ਹੈ ਸਾਡੇ ਕੋਲ ਇਹਦਾ।
ਠੀਕ ਹੈ, ਬੱਧਨੀ ਕਲਾਂ ਵਾਲੇ ਬਲੀ ਦੀ ਸਾਰਾ ਰਿਕਾਰਡ ਆ ਬਾਈ ਕਹਿੰਦਾ ਪੂਰਾ ਪ੍ਰੋਪਰ।
ਹਾਂਜੀ
ਮਾਂ ਦੀ ਵੀ ਇਹਦੀ ਚਬਾਈ ਹੋਈ ਹੈ ਦੁੱਧ ਹਨਾ, ਤੇ ਚੰਗਾ ਦੁੱਧ ਵਾਲੀ ਲਾਈਨ ਚੋਂ ਮੰਨ ਲਾ ਇਹ ਝੋਟੀ ਆ।
ਹਾਂਜੀ ਹਾਂਜੀ, ਮਾਂ ਦੀ ਚੁਆਈ ਹੋਈ ਹੈ। ਹਾਂਜੀ,
ਤੇ ਦੂਜੇ ਸੂਏ ਸੂਣਾ ਕਰਮ ਵਾਲੀ ਨੇ। ਜੇ ਕਿਸੇ ਭਰਾ ਨੇ ਮੰਨ ਲਓ ਲੈਣੀ ਆ ਤਾਂ ਬਾਈ ਤਰਸੇਮ ਨਾਲ ਜ਼ਰੂਰ ਸੰਪਰਕ ਕਰ ਲਿਓ ਮਿੱਤਰੋ। ਤੇ ਪਹਿਲੇ ਸੂਏ ਦਾ ਜਿਹੜਾ 15 ਕਿਲੋ ਦੁੱਧ ਦਾ ਰਿਕਾਰਡ ਸੀਗਾ। ਤੇ ਤੋਰ ਦੇ ਬਾਈ ਇੱਕ ਵਾਰੀ ਹੋਰ ਦਵਾ ਦੇ ਗੇੜਾ। 15 ਕਿਲੋ ਰਿਕਾਰਡ ਸੀਗਾ ਤੇ ਐਤਕੀ ਬਾਈ 20 ਕਿਲੋ ਦੀ ਉਮੀਦ ਰੱਖਦਾ। ਦੋਸਤੋ ਉਮੀਦ ਰੱਖਣੀ ਵੀ ਚਾਹੀਦੀ ਆ, ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਤਾਂ ਚੰਗੀ ਹੈ ਝੋਟੀ ਬਰੀਡ ਬਾਜੀ। ਜਿਹੜੇ ਭਰਾ ਮੰਨ ਲਓ ਬਰੀਡ ਤੇ ਕੰਮ ਕਰ ਰਹੇ ਨੇ ਤੇ ਉਹ ਤਾਂ ਸਮਝ ਹੀ ਗਏ ਹੋਣਗੇ ਹਨਾ, ਤੇ ਵੀ ਨਸਲ ਜਿਹੜੀ ਕੀ ਚੀਜ਼ ਹੁੰਦੀ ਆ। ਤੇ ਬਾਕੀ ਹਜੇ ਇੱਕ ਹਫ਼ਤਾ ਲੈਂਦੀ ਆ, ਬਾਕੀ ਉੱਪਰ ਨੀਚੇ ਵੀ ਦਿਨ ਹੋ ਜਾਂਦੇ ਹੁੰਦੇ ਆ। ਤੇ ਜੇਕਰ ਕਿਸੇ ਭਰਾ ਨੇ ਮੰਨ ਲਓ ਚੰਗਾ ਬਰੀਡ ਤੇ ਕੰਮ ਕਰਨਾ ਤੇ ਜਾਂ ਘਰ ਵਾਸਤੇ ਸ਼ੌਂਕੀਆ ਰੱਖਣੀ ਤਾਂ ਬਾਈ ਤਰਸੇਮ ਨਾਲ ਜ਼ਰੂਰ ਸੰਪਰਕ ਕਰ ਲਿਓ। ਤਰਸੇਮ ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਤਰਸੇਮ ਸਿੰਘ ਬਾਗੜੀਆਂ ਜੀ, 9814250704 ਨੰਬਰ ਹੈ, ਇਹ ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਜੀ, ਜ਼ਿਲ੍ਹਾ ਮਲੇਰਕੋਟਲਾ। ਲੈ ਵੀ ਮਿੱਤਰੋ ਤਰਸੇਮ ਨਾਲ ਜ਼ਰੂਰ ਸੰਪਰਕ ਕਰ ਲਿਓ। ਤੇ ਝੋਟੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ। ਲੈ ਵੀ ਦੋਸਤੋ ਨੂੰ ਆਪਾਂ ਬਾਈ ਬੂਰੀ ਝੋਟੀ ਲਈ ਖੜਾ ਤੇ ਬੂਰੀ ਝੋਟੀ ਲਈ ਖੜਾ ਤੇ ਤੋਰ ਕੇ ਦਿਖਾਉਣੇ ਆ ਤੇ ਬਾਕੀ ਸਾਰੀ ਪ੍ਰੋਪਰ ਵੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਤੋਂ। ਤੇ ਚੰਗੀ ਬੂਰੀ ਹਨਾ, ਬਾਈ ਨੇ ਸ਼ਿੰਗਾਰੀ ਪੂਰੀ, ਥਣਾਂ ਥੁਣਾ ਦਾ ਗੈਪ ਜਿਹੜਾ ਬਹੁਤ ਸੋਹਣਾ। ਤੇ ਟਾਇਟ ਆਰਡਰ ਦੀ ਜੇ ਆਪਾਂ ਗੱਲ ਕਰੀਏ ਹਨਾ, ਆਰਡਰ ਬਹੁਤ ਸੋਹਣਾ ਯਾਰ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਪ੍ਰੋਪਰ ਕਰਾਵਾਂਗੇ। ਥਣਾ ਸਪੇਸ ਜਿਹੜਾ ਬਹੁਤ ਸੋਹਣਾ ਤੇ ਚੰਗੀ ਹੈ ਝੋਟੀ ਹਨਾ ਦੁੱਧ ਵਾਲੀ। ਤੇ ਜਿਹੜੇ ਭਰਾ ਬੂਰੀਆਂ ਦੇ ਸ਼ੌਕੀਨ ਹੁੰਦੇ ਆ ਤੇ ਬੂਰੀਆਂ ਨਾਲ ਖਰੀਦਣ ਦੇ, ਉਹ ਜ਼ਰੂਰ ਗੌਰ ਕਰ ਲੈਣ। ਤੇ ਬਾਕੀ ਬਾਈ ਤੋਂ ਰੇਟ ਵੀ ਸਾਰੇ ਪੁੱਛਾਂਗੇ। ਜੇ ਆਪਾਂ ਪ੍ਰੋਪਰ ਅਡਰ ਦੀ ਗੱਲ ਕਰੀਏ ਤਾਂ ਅਡਰ ਆ ਜਿਹੜਾ ਬਹੁਤ ਸੋਹਣਾ ਝੋਟੀ ਦਾ ਹਨਾ। ਤੇ ਆਹ ਦੂਜੀ ਵੀ ਤੋਰ ਦੇ ਬਾਈ ਪਹਿਲਾਂ, ਤੇ ਬਾਕੀ ਦੋਨੇ ਝੋਟੀਆਂ ਤੋਰ ਕੇ ਦਿਖਾਉਣੇ ਆ ਤੇ ਪ੍ਰੋਪਰ ਜਿਹੜੀ ਜਾਣਕਾਰੀ ਬਾਅਦ ਚ ਲੈ ਆਵਾਂਗੇ ਹਨਾ। ਇਹ ਵੀ ਤੁਸੀਂ ਤੁਰਦੀ ਚੈੱਕ ਕਰ ਲਓ, ਤਾਜ਼ੀਆਂ ਸੂਈਆਂ ਹੋਈਆਂ। ਤੇ ਬਾਕੀ ਇਹਦੇ ਵੀ ਥਣ ਥੁਣਾਂ ਦੀ ਗੱਲ ਕਰੀਏ ਤਾਂ ਨਿਖੜਨਵੇਂ ਆ। ਅਡਰ ਦੀ ਜਿਹੜੀ ਸੇਫ ਆ ਤੁਸੀਂ ਤੁਹਾਡੇ ਸਾਹਮਣੇ ਚੰਗੀ ਆ। ਤੇ ਬਾਕੀ ਸਿੰਗ ਥੋੜੇ ਜਿਹੇ ਵੱਡੇ ਨੇ। ਤੇ ਥਣਾਂ ਦੀ ਗੱਲ ਕਰੀਏ, ਥਣ ਪੂਰੇ ਸੋਹਣੇ ਆ। ਬਾਕੀ ਆਪਾਂ ਪ੍ਰੋਪਰ ਬਾਈ ਤੋਂ ਜਾਣਕਾਰੀ ਵੀ ਲੈ ਕੇ ਦੇਵਾਂਗੇ। ਇੱਕ ਵਾਰੀ ਅਡਰ ਤੁਹਾਨੂੰ ਜ਼ਰੂਰ ਨੇੜਿਓਂ ਦਿਖਾ ਦਈਏ। ਤੇ ਚੰਗੀਆਂ ਝੋਟੀਆਂ ਦੋਨੇ ਸੂਈਆਂ ਹੋਈਆਂ ਤੇ ਬੂਰੀ ਦੇ ਸਾਹਮਣੇ ਬੱਚਾ ਬੈਠਾ ਬੂਰਾ ਤੇ ਇਹਦਾ ਬੱਚਾ ਹੈਗਾ। ਬਾਕੀ ਬਾਈ ਨਾਲ ਗੱਲਬਾਤ, ਬਾਕੀ ਬਾਈ ਨਾਲ ਵੀ ਗੱਲਬਾਤ ਜਿਹੜੀ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ।
ਨਾਮ ਜੀ ਜਗਤਾਰ ਸਿੰਘ ਜੀ।
ਠੀਕ ਆ, ਜਗਤਾਰ। ਤੇ ਬਾਈ ਜਗਤਾਰ ਪਿੰਡ ਕਿਹੜਾ?
ਪਿੰਡ ਉੱਭਾ ਜੀ, ਜ਼ਿਲ੍ਹਾ ਮਾਨਸਾ।
ਉੱਭਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ ਹਾਂਜੀ।
ਇੱਕ ਵਾਰੀ ਨੰਬਰ ਬੋਲ ਬਾਈ ਜਗਤਾਰ।
ਮੋਬਾਈਲ ਨੰਬਰ ਜੀ 6296955945।
ਠੀਕ ਆ। ਤੇ ਬਾਈ ਜਗਤਾਰ ਜਿਹੜੀ ਆ ਬੂਰੀ ਝੋਟੀ ਮੰਨ ਲਾ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਹੋਈ ਆ ਬਾਈ, ਮਗਰ ਕੱਟੀ ਆ।
ਠੀਕ ਆ, ਦੂਜਾ ਸੂਆ ਸੂਈ ਹੋਈ ਆ।
ਹਾਂਜੀ ਹਾਂਜੀ।
ਕਹਿ ਕਿ ਦਿਨ ਹੋ ਗਿਆ ਬਾਈ?
ਬਾਈ ਨੂੰ ਹਫਤਾ ਹੋਇਆ ਪੂਰਾ।
ਠੀਕ ਆ। ਤੇ ਬੱਚਾ ਕੀ ਆ ਬਾਈ ਮਗਰ?
ਬੱਚਾ ਮਗਰ ਵੀ ਕੱਟੀ ਆ ਬਾਈ।
ਮਗਰ।
ਹਾਂਜੀ।
ਲੈ ਬਾਈ ਦੋਸਤੋ, ਮਗਰ ਵੀ ਕੱਟੀ ਆ। ਬਾਈ ਕਹਿੰਦਾ ਨੀਲੀ ਰਾਵੀ ਦੀ ਨਾ, ਬਹੁਤ ਸੋਹਣੀ ਯਾਰ ਸਾਹਮਣੇ ਬੈਠੀ ਆ।
ਬਹੁਤ ਚੰਗੀ ਕੱਟੀ ਹੈ ਨਸਲ ਦੀ।
ਤੇ ਦੂਜੇ ਸੂਏ ਜਿਹੜੀ ਇਹ ਝੋਟੀ ਆ ਬੂਰੀ ਮਿੱਤਰੋ, ਤੇ ਗੌਰ ਜ਼ਰੂਰ ਕਰ ਲਓ ਜਿਹੜੇ ਭਰਾ ਬੂਰੀਆਂ ਸ਼ੌਕੀਨ ਨੇ। ਤੇ ਥਣਾਂ ਥੁਣਾਂ ਦੀ ਗੱਲ ਕਰੀਏ, ਝੋਟੀ ਬਹੁਤ ਸੋਹਣੀ ਹੈ ਯਾਰ, ਅਡਰ ਦੀ ਬਿਲਕੁਲ ਸਾਫ ਆ। ਤੇ ਜਗਤਾਰ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਇਹਦੇ 15 ਲੀਟਰ ਬਿਲਕੁਲ ਤਿਆਰ ਆ ਹੁਣ ਨੈਟ।
ਜਮਾ ਘਰੇ ਚਵਾ ਦੇਗਾ?
ਜਮਾ ਚਬਾ ਕੇ ਬਾਈ ਕੰਡੇ ਦੇ, ਜਮਾ ਤਸੱਲੀਦਾਰ।
ਠੀਕ ਹੈ, ਜਮਾ ਤਸੱਲੀ ਦੇ। ਠੀਕ ਆ। ਤੇ ਬਾਈ ਕਹਿੰਦਾ ਯਾਰ ਕੰਡੇ ਵਾਲਾ ਦੁੱਧ ਜਮਾ ਕਿੰਨਾ ਸੇ ਬਾਈ?
15 ਲੀਟਰ ਬਾਈ।
15 ਲੀਟਰ ਤਿਆਰ ਆ। ਤੇ ਮੈਲੇ ਮੂਲੇ ਤਾਂ ਲੱਗੀ ਨੀ ਹੋਣੀ ਹਨਾ ਅਜੇ?
ਓਕੇ ਜਮਾ ਜੀ।
ਲੱਗ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਜਗਤਾਰ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰ?
ਰੇਟ ਬਾਈ 1.5 ਹੈ।
ਡੇਢ।
ਹਾਂ, ਬਸ ਮਾਨ ਤਾਨ ਕਰ ਦਾਂਗੇ।
ਹਾਂ ਨਾ ਕਿੰਨੇ ਹੋ ਜੂ? ਠੀਕ ਆ। ਬਾਈ ਕਹਿੰਦਾ ਯਾਰ ਮਾਨਤਾ ਨਹੀਂ, ਝੋਟੀ ਸੋਹਣੀ ਹੈ, ਚੰਗੀ ਹੈ ਹਨਾ।
ਹਾਂ, ਚੰਗੀ ਚੀਜ਼ ਆ ਬਾਈ।
ਦੁੱਧ ਵੀ ਯਾਰ ਪ੍ਰੋਪਰ 15 ਕਿਲੋ ਤਿਆਰ ਆ ਤੇ ਦੁੱਧ ਤੇ ਪੀਕ ਲੈਵਲ ਤੇ ਚੱਲ ਵੀ ਮੰਨ ਲਾ, ਕਹਿਣ ਦਾ ਮਤਲਬ ਮੈਲਾ ਮੂਲਾ ਸਾਫ ਆ ਬਿਲਕੁਲ।
ਹਾਂਜੀ।
ਤੇ ਜਗਤਾਰ ਨਾਲ ਤੁਸੀਂ ਸੰਪਰਕ ਕਰ ਲਿਓ। ਜਗਤਾਰ ਜਿਹੜੀ ਦੂਜੇ ਬਈ ਆਪਾਂ ਮੱਝ ਤੋਰ ਕੇ ਦਿਖਾਈਏ, ਕਿੰਨਵੇਂ ਸੂਏ ਆ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ।
ਹਾਂ, 14 ਲੀਟਰ ਜਮਾ ਤਿਆਰ ਹੈ ਇਹਦੇ।
ਠੀਕ ਆ। ਕੈ ਦਿਨ ਸੂਈ ਹੁਣ ਬਾਈ?
ਇਹਨੂੰ ਬਾਈ ਹੋ ਗਏ 26 ਦਿਨ।
26 ਦਿਨ, ਹਾਂ ਮਹੀਨੇ ਲੈ ਬੱਚਾ ਵੱਡਾ।
ਹਾਂ ਹਾਂ।
ਤੇ ਬਾਈ ਕਹਿੰਦਾ 26 ਦਿਨ ਹੋ ਗਏ ਮਿੱਤਰੋ, 14 ਲੀਟਰ ਜਮਾ ਤਿਆਰ ਆ ਮੌਕੇ ਦਾ। ਤੇ ਜਗਤਾਰ ਮੰਨ ਲਾ ਇਹਦਾ ਰੇਟ ਬਾਈ ਕੀ ਕਰਤਾ?
ਇਹਦਾ 1.30 ਆ ਜੀ।
1,30,000।
30,000।
ਦੇਵਾਂ ਕਿੰਨੇ ਦੀ?
ਬਸ ਮਾਨ ਤਾਨ ਕਰਾਂਗੇ ਲਾਜ਼ਮੀ।
ਮਾਨਦਾਨ ਜ਼ਰੂਰ ਕਰਾਂਗੇ।
ਹਾਂ,
ਲੈ ਮਿੱਤਰੋ ਝੋਟੀ ਇਹ ਵੀ ਚੰਗੀ, 14 ਲੀਟਰ ਬਾਈ ਕਹਿੰਦਾ ਮੌਕੇ ਤਿਆਰ ਆ। ਤੇ ਬਾਈ ਕਈ ਵਾਰ ਕਿਸੇ ਦਾ ਮਨ ਨਾ ਖੜਾ, ਘਰੇ ਚਵਾ ਦੇਗਾ ਮੰਨ ਲਾ?
ਜਦੋਂ ਮਰਜ਼ੀ ਬਾਈ, 24 ਘੰਟੇ।
ਠੀਕ ਆ। ਤੇ ਹੋਰ ਵੀ ਮਿਲ ਜਾਂਦੀ ਆਪਣੇ ਕੋਲ ਇੱਕ ਦੋ ਘਰੇ?
ਹਾਂ ਸਰਵ। ਹਾਂਜੀ ਹਾਂਜੀ, ਆਉਂਦੀ ਕਰਨੀ ਆਪਾਂ
ਠੀਕ ਆ। ਤੇ ਮੰਨ ਲਾ ਜੇ ਕਿਸੇ ਭਰਾ ਨੇ ਲੈਣੀ ਇੱਕ ਦੋ, ਮੰਨ ਲਾ ਘਰੋਂ ਮਿਲ ਜਾਂਦੀਆਂ ਨੇ।
ਬਾਈ ਕਰੋ ਬਿਲਕੁਲ ਜੀ।
ਠੀਕ ਆ। ਇੱਕ ਵਾਰੀ ਪ੍ਰੋਪਰ ਬਾਈ ਐਡਰੈਸ ਹੋਰ ਦੱਸ ਦੇ।
ਪਿੰਡ ਉੱਭਾ ਜੀ, ਜ਼ਿਲ੍ਹਾ ਮਾਨਸਾ, ਨਾਮ ਜਗਤਾਰ ਸਿੰਘ, mobile number 6296955945।
ਠੀਕ ਆ, ਠੀਕ ਆ। Mobile number? ਠੀਕ ਆ।
ਤੇ ਬਾਈ ਜਗਤਾਰ ਨਾਲ ਤੁਸੀਂ ਸੰਪਰਕ ਕਰ ਲਿਓ ਦੋਸਤੋ। ਤੇ ਚੰਗੀਆਂ ਝੋਟੀਆਂ ਨੇ, ਇੱਕ ਬੂਰੀ ਆ ਤੇ ਇੱਕ ਕਾਲੀ, ਤੇ ਬੂਰੀ ਮੰਨ ਲਓ ਟੌਪ ਦਾ ਨਗੀਨਾ ਮਿੱਤਰੋ, ਜੇ ਕਿਸੇ ਨੇ ਘਰੇ ਰੱਖਣੀ ਤੇ ਮਗਰ ਵੀ ਕੱਟੀ ਯਾਰ, ਦੁੱਧ ਵੀ ਪਈ 15 ਲੀਟਰ ਜਿਹੜਾ ਮੌਕੇ ਦਾ ਤਿਆਰ ਦੱਸਦਾ।
ਦੋਨਾਂ ਮਗਰ ਹੀ ਕੱਟੀਆਂ ਨੇ
ਦੋਨਾਂ ਮਗਰ ਕੱਟੀਆਂ।
ਦੋਨੋਂ। ਹਾਂ, ਉਹਦੇ ਮਗਰ ਵੀ ਕੱਟੀਆਂ।
ਤੇ ਬਾਈ ਚਵਾਈ ਚਬੂਈ ਦੇ ਜਗਤਾਰ ਮੈਂ ਠੀਕ ਆ।
ਜਮਾ ਓਕੇ ਬਾਈ, ਜਮਾ।
ਲੈ ਮਿੱਤਰੋ, ਚਵਾਈ ਦੀਆਂ ਓਕੇ ਜਮਾਂ ਤਸੱਲੀ ਕਰਕੇ ਆਉਰੀਆਂ ਫੇਰ ਖਰੀਦਿਓ।
ਤਸੱਲੀ ਕਰਕੇ ਬੰਦਾ ਲਵੇ।
ਤਸੱਲੀ ਦੋ ਟਾਈਮ ਤੁਸੀਂ ਕਰਨੀ ਆ, ਦਿਖਾਉਣਾ ਮੇਰਾ ਕੰਮ ਆ। ਜਗਤਾਰ ਨਾਲ ਜਰੂਰ ਸੰਪਰਕ ਕਰ ਲਿਓ। ਲੈ ਵੀ ਦੋਸਤੋ ਨਾ ਆਪਾਂ ਤੁਹਾਨੂੰ ਬਾਈ ਦੀਆਂ ਝੋਟੀਆਂ ਤੋਰ ਕੇ ਦਿਖਾਉਣੇ ਆ ਤੇ ਇੱਧਰ ਨੂੰ ਲੈ ਜਾ। ਤੇ ਚੰਗੀ ਹਨਾ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀ ਤਾਂ ਬਿਲਕੁਲ ਸਾਫ਼ ਆ ਗਈ। ਤੇ ਬਾਕੀ ਪ੍ਰੋਪਰ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਮੇਲੇ ਦੇ ਵਿੱਚ ਜਿਹੜੀ ਤੁਰਦੀ ਝੋਟੀ ਤੁਸੀਂ ਦੇਖ ਲਓ ਤੇ ਸ਼ੌਕੀਨ ਆ ਪੂਰੀ ਹਨਾ, ਥਣ ਲੇਵੇ ਦੀ ਬਿਲਕੁਲ ਸਾਫ਼। ਤੇ ਬੰਨਦੇ ਬਾਈ ਬੰਨਦੇ। ਤੇ ਬਾਕੀ ਆਪਾਂ ਡਿਟੇਲ ਜਿਹੜੀ ਬਾਈ ਤੋਂ ਲੈ, ਸਾਈਡ ਪੋਜ਼ ਦੇਖਣ ਦੀ ਗੌਰ ਕਰੋ ਦੋਸਤੋ। ਤੇ ਬਾਕੀ ਯਾਰ ਲੇਵਾ 4x4 order ਹਨਾ, ਜਿਵੇਂ ਆਪਾਂ ਕਹਿੰਦੇ ਥਣ ਜਿਹੜਾ ਪੂਰਾ ਸਪੇਸ ਤੇ ਆ, ਖੁੱਲਾ ਝੋਟੀ ਦਾ। ਲੈ ਵੀ ਦੋਸਤੋ ਨੇ ਇੱਕ ਆਪਾਂ ਨੀਲੀ ਰਾਵੀ ਹੋਰ ਤੋਰ ਕੇ ਦਿਖਾਉਣੇ ਤੁਹਾਨੂੰ ਬਾਈ ਦੀ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਬਾਕੀ ਨੀਲੀ ਰਾਵੀ ਕਹਿੰਦਾ ਬਾਈ, ਕਹਿੰਦਾ ਗੰਢ ਨਹੀਂ ਖੁੱਲਦੀ ਯਾਰ। ਤੇ ਕੋਈ ਗੱਲ ਨਹੀਂ, ਆਪਾਂ ਦੋਸਤੋ ਆਹ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਇਧਰ ਨੂੰ ਲੈ ਚੱਲ, ਝੋਟੀ ਇਹ ਵੀ ਚੰਗੀ ਆ। ਤੇ ਬਾਕੀ ਥੋੜਾ ਸਿੰਗਾਂ ਕਰਨਾ ਜ਼ਰੂਰ ਖੁੱਲੀ ਆ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਇਧਰ ਨੂੰ ਲੈ ਚੱਲ ਬਾਈ, ਥਣ ਲੇਵਾ ਬਹੁਤ ਸੋਹਣਾ ਸਾਫ਼ ਆ ਬਿਲਕੁਲ ਹਨਾ। ਤੇ ਆਰਡਰ ਦੀ ਜਿਹੜੀ ਸੇਫ ਆ ਬਹੁਤ ਸੋਹਣੀ ਆ। ਮੋੜਦਾ ਬਾਈ। ਤੇ ਬਾਕੀ ਆਪਾਂ ਪ੍ਰੋਪਰ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਦੋਸਤੋ ਨਾ। ਥਣ ਲੇਵਾ ਜਿਹੜਾ ਇੱਕ ਨੰਬਰ ਆ, ਫਲੀਆਂ ਵੜ ਕੇ ਥਣ ਪਏ ਨੇ ਤੇ ਚੰਗੀ ਹੈ ਝੋਟੀ ਹਨਾ। ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਕੁਲਵਿੰਦਰ ਸਿੰਘ ਜੀ।
ਠੀਕ ਆ ਬਾਈ ਕੁਲਵਿੰਦਰ, ਕੀ ਹਾਲ ਆ ਹੋਰ?
ਵਧੀਆ ਭਰਾ।
ਠੀਕ ਹੈ। ਤੇ ਕਿਹੜਾ ਪਿੰਡ ਆ ਕੁਲਵਿੰਦਰ ਆਪਣਾ?
ਬਾਈ ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਖੀਵਾ ਕਲਾਂ, ਜ਼ਿਲ੍ਹਾ ਮਾਨਸਾ। ਠੀਕ ਆ।
ਹਾਂਜੀ
ਤੇ ਕੁਲਵਿੰਦਰ ਬਾਈ ਜਿਹੜੀ ਆਪਾਂ ਝੋਟੀ ਤੋਰੀ ਆ, ਮੰਨ ਲਾ ਕਿੰਨੇ ਸੂਏ ਆ?
ਹਾਂਜੀ, ਇਹ ਭਲੂਣ ਹੈ ਜੀ।
ਭਲੂਣ। ਠੀਕ ਆ।
ਹਾਂਜੀ, ਖੀਰੀ ਹੈ ਜੀ।
ਦੰਦਾਂ ਦੇ ਬਾਈ ਦੇਖੀ ਆ? ਖੀਰੀ।
ਹਾਂਜੀ, ਅੱਜ ਤੀਜਾ ਦਿਨ ਆ ਸੂਈ ਨੂੰ ਜੀ।
ਤੇ ਬਾਈ ਕਿੰਨੇ ਦਿਨ ਹੋ ਕੁਲਵਿੰਦਰ ਸੂਈ ਨੂੰ? ਤੀਜਾ ਦਿਨ।
ਹਾਂਜੀ, ਹੁਣ ਇਸ ਟਾਈਮ ਹੈਗਾ ਜੀ 11-12 ਕਿਲੋ।
ਤੇ ਦੁੱਧ ਬਾਈ ਕੁਲਵਿੰਦਰ ਕਿੰਨਾ ਗਾ? ਠੀਕ ਹੈ, 11 12।
ਹਾਂਜੀ, ਇਹ 1.60 ਹੈ ਜੀ।
ਤੇ ਕੀ ਰੇਟ ਕਰਤਾ ਬਾਈ ਕੁਲਵਿੰਦਰ ਅੱਜ? 160।
ਹਾਂਜੀ, ਡੇਢ ਦੀ ਦੇ ਦਾਂਗੇ ਜੀ।
ਹਾਂ ਨਾ ਕਿੰਨੇ ਦੇ ਹੋ ਜੂ? ਠੀਕ ਆ। ਤੇ ਨੰਬਰ ਬੋਲੋ ਬਾਈ ਕੁਲਵਿੰਦਰ ਇੱਕ ਵਾਰੀ।
ਹਾਂਜੀ, 99 58 ਜੀ, 99 61।
ਠੀਕ ਆ। ਤੇ ਕੁਲਵਿੰਦਰ ਬਾਈ ਇਹਦੇ ਕੋਲ ਆ ਜਾਓ, ਇੱਕ ਝੋਟੀ ਆਪਾਂ ਦਿਖਾਈ ਤੋਰ ਤੁਹਾਡੀ।
ਹਾਂਜੀ ਹਾਂਜੀ,
ਤੇ ਮੰਨ ਲਾ ਇਹ ਕਿੰਨੇ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਥੋੜਾ ਸਿੰਗ ਜ਼ਰੂਰ ਖੁੱਲਿਆ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਈ ਅੱਜ 10-12 ਦਿਨ ਜੀ।
ਗਾਂ ਆਪਣੀ ਹੋ ਜੀ ਗਾਂ। ਠੀਕ ਆ। ਤੇ ਦੁੱਧ ਬਾਈ?
ਦੁੱਧ ਹੋਏਗਾ ਜੀ 14 ਕਿਲੋ, 13 ਕਹਿ ਕੇ ਦੇਵਾਂਗੇ ਜੀ।
ਠੀਕ ਆ। ਤੇ ਰੇਟ ਕੁਲਵਿੰਦਰ ਬਾਈ?
ਹਾਂਜੀ, ਰੇਟ ਇਹਦਾ 1.30 ਹੈ ਜੀ।
ਇੱਕ ਦੀ। ਹਾਂ ਨਾ ਕਿੰਨੇ ਹੋ ਜੂ?
ਹਾਂਜੀ, 20 ਦੀ ਦੇ ਦਾਂਗੇ ਜੀ।
ਠੀਕ ਆ। ਲੈ ਵੀ ਮਿੱਤਰੋ ਕੁਲਵਿੰਦਰ ਨਾਲ ਸੰਪਰਕ ਕਰ ਲਿਓ, ਪਿੰਡਾ ਖੀਵਾ, ਜ਼ਿਲ੍ਹਾ ਮਾਨਸਾ। ਤੇ ਬਾਈ ਕੋਲੇ ਚੰਗੀਆਂ ਝੋਟੀਆਂ।
75,000 ਜੀ।
ਦੋਨਾਂ ਇੱਕ ਆਪਾਂ ਬਾਈ ਕੋਲੇ ਹੋਰ ਝੋਟੀ ਤੋਰ ਕੇ ਦਿਖਾਉਣੇ ਆ। ਤੇ ਬਾਕੀ ਥਣਾਂ ਦੀ ਗੱਲ ਕਰੀਏ, ਥਣ ਬਹੁਤ ਸੋਹਣੇ ਆ ਤੇ ਪੂਰਾ ਨਿਖੜਵਾ ਥਣ ਲੱਗਿਆ ਤੇ ਚੰਗੀ ਝੋਟੀ ਹਨਾ, ਪਿੱਠ ਪੁੜੇ ਕੰਨਿਓ ਵੀ। ਬਾਕੀ ਆਪਾਂ ਬਾਈ ਤੋਂ ਪ੍ਰੋਪਰ ਕਮਾਲ ਡਿਟੇਲ ਲੈ ਕੇ ਦੇਵਾਂਗੇ ਹਨਾ, ਚੰਗੀ ਯਾਰ। ਤੇ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਪ੍ਰੋਪਰ ਕਰਾਵਾਂਗੇ। ਤੇ ਅਡਰ ਦੀ ਗੱਲ ਕਰੀਏ ਤਾਂ ਅਡਰ ਬਹੁਤ ਸੋਹਣਾ ਬੰਨਦੇ ਬਾਈ, ਬੰਨਦੇ। ਤੇ ਬਾਕੀ ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਆ ਨਾ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ। ਤੇ ਬਾਕੀ ਪੱਠ ਪੁੜੇ ਦੀ ਚੰਗੀ ਹੈ ਝੋਟੀ ਹਨਾ। ਤੇ ਬਾਕੀ ਸੌਦਾ ਵੀ ਹੋ ਜਾਂਦਾ, ਗਾਹਕ ਵੀ ਲੱਗਿਆ ਹੋਇਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ। ਬਾਈ ਕੁਲਵਿੰਦਰ, ਜਿਹੜੀ ਆਪਾਂ ਇੱਕ ਆ ਆਪਣੀ ਤੀਜੇ ਨੰਬਰ ਤੇ ਝੋਟੀ ਤੋਰ ਕੇ ਦਿਖਾਈ ਸੀ, ਤੇ ਇਹ ਕਹਿ ਕੇ ਦਿਨਾਂ ਸੂਈ ਹੋਈ ਆ?
ਹਾਂਜੀ। ਇਹਨੂੰ ਹੋ ਗਈ ਜੀ ਅੱਜ 13 14 ਜੀ।
ਠੀਕ ਆ। ਤੇ ਬਾਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 15 ਕਿਲੋ ਹੈ ਜੀ ਹੁਣ।
15 ਕਿਲੋ।
ਹਾਂਜੀ।
ਠੀਕ ਆ। ਤੇ ਝੋਟੀ ਚੰਗੀ ਆ ਨਾ?
ਹਾਂਜੀ ਹਾਂਜੀ।
ਤੇ ਬਾਈ ਕੀ ਰੇਟ ਕਰਤੇ ਦਾ?
ਇਹ ਡੇਢ ਹੈ ਜੀ।
ਡੇਢ।
ਹਾਂਜੀ।
ਹਾਂ ਨਾ ਕਿੰਨੇ ਹੋ ਜੂ?
ਇੱਕ 30 ਦੀ ਦੇਣੀ ਹੈ ਜੀ।
ਠੀਕ ਆ। ਲੈ ਵੀ ਮਿੱਤਰੋ, ਦੂਜੇ ਸੂਆ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ, ਝੋਟੀ ਚੰਗੀ ਆ। ਤੇ ਬਾਕੀ ਬਾਈ ਕਹਿੰਦਾ ਦੁੱਧ ਪੂਰਾ ਪ੍ਰੋਪਰ ਜਿਹੜਾ 15 ਕਿਲੋ ਤਿਆਰ ਆ ਤੇ ਦੂਜਾ ਸੂਆ ਗਾ।
ਪਤਾ ਨਹੀਂ।
ਤੇ ਬਾਕੀ ਇੱਕ ਦੀ ਬਾਈ ਕਹਿੰਦਾ ਹਾਂ ਨਾ ਦੇ ਦਿਆਂਗੇ। ਬਾਕੀ ਤੁਸੀਂ ਬਾਈ ਕੁਲਵਿੰਦਰ ਨਾਲ ਸੰਪਰਕ ਜ਼ਰੂਰ ਕਰ ਲਿਓ। ਪਿੰਡ ਆ ਖੀਵਾ ਦੋਸਤੋ, ਜ਼ਿਲ੍ਹਾ ਮਾਨਸਾ। ਤੇ ਚੰਗੀਆਂ ਝੋਟੀਆਂ ਲੈ ਕੇ ਆਉਂਦਾ ਬਾਈ ਪਹੁੰਚਦਾ, ਤੇ ਸਾਰੀਆਂ ਝੋਟੀਆਂ ਬਾਈ ਦੀਆਂ। ਤੇ ਪ੍ਰੋਪਰ ਜੇ ਕਿਸੇ ਭਰਾ ਨੇ ਹੋਰ ਵੀ ਤਾਜ਼ੀ ਸੂਈ ਮੱਝ ਲੈਣੀ ਹੁੰਦੀ ਤਾਂ ਬਾਈ ਨਾਲ ਜ਼ਰੂਰ ਸੰਪਰਕ।